ਹਾਂਜੀ ਮੇਰਾ ਨਾਮ ਜਗਮੋਹਨ ਸਿੰਘ ਜੀ।
ਅੱਛਾ ਜੀ ਕਿਹੜਾ ਪਿੰਡ ਆਪਣਾ?
ਪਿੰਡ ਮਾਲਕ ਜੀ।
ਅੱਛਾ ਜੀ ਤੁਸੀਂ ਐਸਐਸਪੀ ਸਾਹਿਬ ਦੇ ਦਰ- ਅਹ ਦਰਖਾਸਤ ਦੇਣ ਆਏ ਆ ਕੀ ਗੱਲ ਹੋਈ ਆ?
ਮੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ ਜੀ 29 ਤਰੀਕ ਨੂੰ।
ਅੱਛਾ ਜੀ, 29 ਤਰੀਕ ਨੂੰ ਤੁਹਾਡੇ ਡੈਡੀ ਦਾ ਐਕਸੀਡੈਂਟ ਹੋਇਆ ਸੀਗਾ।
ਸ਼ਾ ਹਾਂਜੀ ਸ਼ਾਮ ਨੂੰ 6 ਵਜੇ।
ਅੱਛਾ ਜੀ ਫੇਰ ਕੀ ਹੋਇਆ?
ਹਾਂ ਫਿਰ ਅਸੀਂ ਉੱਥੇ ਐਕਸੀਡੈਂਟ ਹੋ ਗਿਆ ਮੈਂ ਆ ਗਿਆ ਮੈਂ ਕੇਸ ਚੱਕਿਆ ਸਰਕਾਰੀ ਹਸਪਤਾਲ ਦੇ ਵਿੱਚ ਲੈ ਗਿਆ ਸੀਗਾ ਹਾਂਜੀ ਹਾਂ ਸਾਡੇ ਪਿੰਡ ਦਾ ਪ੍ਰੀਤਮ ਆ ਪ੍ਰੀਤਮ ਦੇ ਘਰੇ ਉਹ ਬੰਦੇ ਕਿਰਾਏ ਤੇ ਰਹਿੰਦੇ ਸੀਗੇ।
ਅੱਛਾ ਜੀ। ਅੱਛਾ ਜੀ।
ਉਹਨਾਂ ਦੇ ਮੁੰਡੇ ਨੇ ਮੋਟਰਸਾਈਕਲ ਵਿੱਚ ਮਾਰਿਆ।
ਅੱਛਾ ਜੀ।
ਹਾਂਜੀ ਹਾਂ।
ਤੇ ਪ੍ਰੀਤਮ ਦੇ ਘਰੇ ਮੁੰਡੇ ਨੇ ਮੋਟਰਸਾਈਕਲ ਮਾਰਿਆ ਉਸ ਤੋਂ ਬਾਅਦ ਕੀ ਹੋਇਆ ਜੀ?
ਹਾਂਜੀ ਉਹ ਉੱਥੇ ਫਿਰ ਜਸਵੀਰ ਨੂੰ ਸੱਦਿਆ ਗਿਆ ਜਿਹੜਾ ਭਗਵਾਨ ਡਾਕਟਰ ਦੇ ਰਹਿੰਦਾ ਵਾ।
ਅੱਛਾ ਜੀ।
ਹਾਂਜੀ ਹਾਂ।
ਕਿਹਨੂੰ ਸੱਦਿਆ ਸੀਗਾ?
ਜਸਵੀਰ ਸਿੰਘ
ਜਸਵੀਰ ਨੂੰ।
ਅੱਛਾ ਉੱਚੀ ਬੋਲੇ ਮਾੜਾ ਜਿਹਾ ਹਾਂਜੀ ਅੱਛਾ ਫੇਰ ਕੀ ਹੋਇਆ ਜੀ?
ਹਾਂਜੀ ਹਾਂ। ਉਹ ਤੇ ਸੱਦਿਆ ਗਿਆ ਉਹਨਾਂ ਨੂੰ ਤੇ ਉਹ ਸੱਦ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨਾਲ ਮੈਂ ਕਿਹਾ ਵੀ ਪਰਚਾ ਕਰਾ ਦਈਏ ਉਹ ਕਹਿੰਦੇ ਪਰਚਾ ਨਹੀਂ ਕਰਾਉਣਾ ਕਹਿੰਦੇ ਇੱਕ ਬੰਦੇ ਕਹਿੰਦੇ ਵੀ ਅਸੀਂ ਖਰਚਾ ਦੇਵਾਂਗੇ ਤੁਹਾਨੂੰ।
ਅੱਛਾ ਜੀ।
ਹਾਂਜੀ ਹਾਂ। ਉੱਥੋਂ ਫਿਰ ਕੇਸ ਸਾਡਾ ਭਗਵਾਨ ਡਾਕਟਰ ਦੇ ਲੈ ਆਏ ਆ ਉਹ।
ਤੁਸੀਂ ਪਹਿਲਾਂ ਹਸਪਤਾਲ ਸਿਵਲ ਹਸਪਤਾਲ ਗਏ ਜੀ?
ਹਾਂਜੀ ਹਾਂ।
ਅੱਛਾ ਜੀ ਉੱਥੇ ਜਾ ਕੇ ਕੀ ਹੋਇਆ ਜੀ?
ਬਸ ਉੱਥੋਂ ਕੇਸ ਇੱਥੇ ਆ ਗਿਆ ਜੀ ਸਾਡਾ ਡਾਕਟਰ ਦੇ ਭਗਵਾਨ ਦੇ।
ਜਸਵੀਰ ਸਿੰਘ ਜਸਵੀਰ ਸਿੰਘ ਤੇ ਪ੍ਰੀਤਮ ਸਿੰਘ ਲਿਆਏ ਜੀ
ਕੌਣ ਕੌਣ ਤੁਹਾਨੂੰ ਲੈ ਕੇ ਆਇਆ ਉੱਥੋਂ?
ਸਾਨੂੰ ਜਸਵੀਰ ਲੈ ਕੇ ਆਇਆ।
ਵਾਸਤੇ ਜਸਵੀਰ ਸਿੰਘ ਤੇ ਪ੍ਰੀਤਮ ਹਾਂਜੀ
ਜਸਵੀਰ ਸਿੰਘ ਕੌਣ ਆ ਜੀ?
ਹਾਂਜੀ ਇਹ ਉੱਥੇ ਕੋਈ ਇਹ
ਇਹ ਏਜੰਟ ਆ ਜੀ ਦਲਾਲ ਆ ਜੀ।
ਅੱਛਾ ਜੀ
ਹਾਂ ਦਲਾਲ ਆ ਜੀ ਉੱਥੇ।
ਭਗਵਾਨ ਭਗਵਾਨ ਹਾਂਜੀ ਹਾਂਜੀ ਭਗਵਾਨ
ਭਿਵਾਨ
ਭਗਵਾਨ ਡਾਕਟਰ ਦੇ।
ਅੱਛਾ ਜੀ। ਪ੍ਰੀਤਮ ਸਿੰਘ ਜਿਹੜਾ ਅ, ਜਸਵੀਰ ਸਿੰਘ ਆ ਉਹ ਹਸਪਤਾਲ 'ਚ ਤੁਹਾਨੂੰ ਗੱਲਾਂ 'ਚ ਲੈ ਕੇ ਲੈ ਕੇ ਆਇਆ ਵੀ
ਹਾਂਜੀ ਹਾਂਜੀ ਤਾਂ ਅਸੀਂ ਲੈ ਕੇ ਆ ਗਏ ਜੀ
ਹਾਂਜੀ ਹਾਂ।
ਅੱਛਾ ਇੱਕ ਜਣਾ ਦੱਸੋ ਹਾਂਜੀ ਫੇਰ?
ਤੇ ਉੱਥੇ ਅਸੀਂ ਸਾਨੂੰ ਲੈ ਆਏ ਉਹ ਕਹਿੰਦੇ ਵੀ ਇਹ ਬੰਦੇ ਕਹਿੰਦੇ ਵੀ ਜਿਨ੍ਹਾਂ ਦਾ ਮੋਟਰਸਾਈਕਲ ਤੇ ਡੈਡੀ ਦੇ ਵਿੱਚ ਵੱਜਿਆ ਵਾ ਵੀ ਇਹ ਕਹਿੰਦੇ ਵੀ ਖਰਚਾ ਅਸੀਂ ਸਾਰਾ ਦੇਵਾਂਗੇ।
ਅੱਛਾ ਜੀ।
ਹਾਂਜੀ ਹਾਂ।
ਉਸ ਤੋਂ ਬਾਅਦ ਕੀ ਹੋਇਆ ਜੀ?
ਤੇ ਉਸ ਤੋਂ ਬਾਅਦ ਇਹਨਾਂ ਦਾ ਫੈਸਲਾ ਹੋ ਗਿਆ ਜੀ ਡਾਕਟਰ ਵੀ ਨਾਲ ਰਲ ਗਿਆ। ਡਾਕਟਰ ਨੇ ਮੰਗਿਆ ਜੀ ਪਹਿਲਾਂ 40000 ਰੁਪਈਆ 25000 ਦੇ ਵਿੱਚ ਸਾਡਾ ਫੈਸਲਾ ਹੋ ਗਿਆ।
ਅੱਛਾ ਜੀ।
ਹਾਂਜੀ ਹਾਂ। ਸਾਨੂੰ 1 ਰੁਪਈਆ ਨਹੀਂ ਮਿਲਿਆ ਇਹ ਡਾਕਟਰ ਵੀ ਖਾ ਗਏ ਜੀ ਤੇ ਆਪਣੇ ਜਸਵੀਰ ਵੀ ਤੇ ਪ੍ਰੀਤਮ ਵੀ।
ਨਹੀਂ ਤੁਹਾਡਾ ਫਿਰ ਇਲਾਜ ਉੱਥੇ ਭਿਵਾਨ ਡਾਕਟਰ ਤੇ ਹੋਇਆ?
ਹਾਂਜੀ ਭਗਵਾਨ ਡਾਕਟਰ ਦੇ ਜੀ
ਹਾਂਜੀ ਹਾਂ ਮੇਰੇ ਤੋਂ ਆਧਾਰ ਕਾਰਡ ਲਿਆ ਗਿਆ।
ਅੱਛਾ ਜੀ।
ਹਾਂਜੀ ਹਾਂ।
ਤੇ ਕੀ ਕਿਹਾ ਗਿਆ ਆਧਾਰ ਕਾਰਡ ਕਾਹਤੋਂ ਲਿਆ ਗਿਆ?
ਆਧਾਰ ਕਾਰਡ ਲੈ ਲਿਆ ਕਹਿੰਦੇ ਚਾਰ ਕਹਿੰਦੇ ਤਿੰਨ ਥਾਂ ਤੇ ਸਾਈਨ ਕਰਦੇ ਮੈਂ ਚਾਰ ਤਿੰਨ ਚਾਰ ਥਾਂ ਤੇ ਸਾਈਨ ਕਰਤੇ ਆਧਾਰ
ਕਹਿੰਦੇ ਕਿ ਆਪਰੇਸ਼ਨ ਕਰਾਂਗੇ ਜੀ
ਅੱਛਾ ਜੀ
ਕਾਰਡ ਲੈ ਲਿਆ ਕਹਿੰਦੇ ਵੀ ਤੁਹਾਡਾ ਚੱਲੂਗਾ ਹੁਣ।
ਨਹੀਂ ਮਤਲਬ ਤੁਹਾਨੂੰ ਕੀ ਕਿਹਾ ਗਿਆ ਵੀ ਆਯੁਸ਼ਮਾਨ ਕਾ ਆਯੁਸ਼ਮਾਨ ਕਾਰਡ ਤੇ ਤੁਹਾਡਾ ਇਲਾਜ ਹੋਊਗਾ ਕ-
ਨਹੀਂ ਇਹ ਦੱਸਿਆ ਨਹੀਂ ਜੀ ਇਹ ਨਹੀਂ
ਨਹੀਂ ਸਾਨੂੰ ਕੁਝ ਨਹੀਂ ਦੱਸਿਆ ਜੀ।
ਅੱਛਾ ਜੀ।
ਹਾਂ।
ਜੀ ਤੁਸੀਂ ਜਿਹੜੀ ਕੰਪਲੇਂਟ ਦੇ ਕੇ ਆਏ ਹੋ ਤੇ ਲਿਖਿਆ ਨਾ ਵੀ ਡਾਕਟਰ ਦੇ ਅਹ, ਮਤਲਬ ਸਾਨੂੰ ਇਹ ਕਿਹਾ ਗਿਆ ਵੀ ਮਤਲਬ ਆਯੁਸ਼ਮਾਨ ਕਾਰਡ ਦੇ ਇਲਾਜ ਹੋਊ ਤੁਹਾਡਾ।
ਉਹ ਤਾਂ ਬਾਅਦ ਚ ਪਤਾ ਲੱਗਿਆ ਜੀ।
ਉਹ ਬਾਅਦ ਦੇ ਵਿੱਚ ਮਗਰੋਂ ਪਤਾ ਲੱਗਾ ਜੀ ਸਾਨੂੰ ਨਹੀਂ ਪਤਾ ਸੀਗਾ ਹਾਂ
ਅੱਛਾ ਜੀ। ਉੱਥੇ ਜਾ ਕੇ ਹਸਪਤਾਲ 'ਚ ਤੁਸੀਂ ਨਾਅਰੇਬਾਜ਼ੀ ਵੀ ਹੋਈ ਤੁਹਾਡੀ ਕੀ ਚੱਕਰ ਹੋ ਗਿਆ ਸੀਗਾ?
ਹਾਂਜੀ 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 ਨਾਅਰੇਬਾਜ਼ੀ ਹੋਈ ਫਿਰ ਇੱਕ ਸੱਦਿਆ ਜੀ ਅਸੀਂ ਪੱਤਰਕਾਰ ਨੂੰ ਉੱਥੇ। ਹਾਂਜੀ ਹਾਂ ਉੱਥੇ ਡਾ- ਡਾਕਟਰ ਕੋਲੇ ਗਏ ਅਸੀਂ ਉਹ ਕਹਿੰਦੇ ਵੀ ਤੁਹਾਨੂੰ ਛੁੱਟੀ ਮਿਲਣੀ ਆ ਸੀਗਾ ਵੀ ਠੀਕ ਆ।
ਅੱਛਾ ਜੀ ਕੀ ਗੱਲ ਹੋਈ ਸੀ ਉੱਥੇ ਫਿਰ?
ਤੇ ਉਹ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਹੁੰਦਾ ਆਪਣੇ ਮੈਡੀਕਲ ਦੇਣਾ ਨਹੀਂ ਹੁੰਦਾ।
ਹਾਂਜੀ
ਹਾਂਜੀ ਹਾਂ, ਦਵਾਈ ਦੇਣੀ ਹੁੰਦੀ ਉਹਨਾਂ ਨੇ ਸਾਨੂੰ ਪੈਸੇ ਮੰਗੇ ਸਾਡੇ ਕੋਲੋਂ।
ਦਵਾਈ ਦੇਣੀ ਹੁੰਦੀ ਹੈ ਜੀ ਤੇ ਉੱਥੋਂ ਪਤਾ ਲੱਗਾ ਜੀ ਵੀ ਇਹ ਸਮਾਨ
ਕਿੰਨੇ ਪੈਸੇ ਮੰਗੇ?
2500 ਰੁਪਈਆ।
2500 ਰੁਪਿਆ ਅੱਛਾ ਜੀ।
ਹਾਂਜੀ, ਹਾਂ।
ਤੇ ਨਾਲੇ ਉਹ ਤੁਸੀਂ ਇਹ ਵੀ ਕੰਪਲੇਂਟ 'ਚ ਲਿਖਿਆ ਨਾ ਵੀ ਉੱਥੇ ਅੰਦਰ ਏਸੀ ਚਲਾਉਣ ਤੇ 500 ਰੁਪਿਆ ਤੁਹਾਨੂੰ ਐਕਸਟਰਾ
ਹਾਂ ਹਾਂਜੀ
ਹਾਂਜੀ ਹਾਂਜੀ ਹਾਂਜੀ
ਬੈੱਡ ਚਾਰਜ
ਹਾਂ ਹਾਂ ਹਾਂ
ਦੋ
ਅੱਛਾ ਜੀ।
ਏਸੀ ਨਹੀਂ ਚਲਾਉਂਦੇ ਸੀਗੇ ਜਮਾ ਹੀ ਬੰਦ ਸੀਗਾ ਏਸੀ ਅਸੀਂ
ਹੀ ਪੱਖੇ ਲੱਗੇ ਜੀ
ਅੱਛਾ ਜੀ।
ਕਿ ਏਸੀ ਚਲਾਈਏ ਉਹ ਕਹਿੰਦੇ ਵੀ ਇਹ-
ਉੱਥੇ ਕਮਰੇ 'ਚ ਪੱਖਾ ਪੁੱਖਾ ਨਹੀਂ ਹੁੰਦਾ ਸੀਗਾ?
ਦੋ ਕਮਰੇ ਕਮਰੇ ਚ ਬੈੱਡ 10 ਆ ਗਏ ਜੀ ਤੇ ਖੂੰਜਿਆਂ ਦੇ ਪੱਖੇ ਲੱਗੇ ਹੋਏ ਆ ਜੀ।
ਹਾਂ ਪੱਕੇ।
ਅੱਛਾ ਜੀ ਮਤਲਬ ਅੰਦਰ ਗਰਮੀ ਜ਼ਿਆਦਾ ਸੀਗੀ
ਗਰਮੀ ਜ਼ਿਆਦਾ ਜੀ ਮਰੀਜ਼ ਬਹੁਤ ਪਰੇਸ਼ਾਨ ਹੁੰਦੇ ਆ ਜੀ।
ਅੱਛਾ ਜੀ ਤੇ ਉਸ ਤੋਂ
ਜਦੋਂ ਏਸੀ ਚਲਾਉਣ ਦੀ ਮੰਗ ਕੀਤੀ ਗਈ ਤਾਂ ਕਹਿੰਦੇ ਪ- ਵੀ ਬੈੱਡ ਤੋਂ 500 ਰੁਪਏ ਲੈਤਾ ਜਾਊਗਾ ਜੀ ਜੇ ਏਸੀ ਚਲਵਾਉਣਾ ਜੀ।
ਅੱਛ- ਅੱਛਾ ਜੀ ਏਸੀ ਚਲਾਉਣ ਦੇ ਅਲੱਗ ਪੈਸੇ ਚਾਰਜ ਕੀਤੇ ਗਏ ਨਹੀਂ ਤੁਸੀਂ ਵੀ ਡਾਕਟਰ ਦਾ ਨਾਮ ਵੀ ਲਿਆ ਨਾ ਵਿੱਚ ਵੀ ਕੀ ਚੱਕਰ ਹੋਇਆ ਉਹਨਾਂ ਦਾ ਕੀ ਰੋਲ ਆ?
ਹਾਂ ਹਾਂ ਲੱਗ ਉਹਨਾਂ ਦੀਪਕ ਦਾ ਦੀਪਕ ਗੋਇਲ ਜੀ।
ਹਾਂ ਕੀ ਰੋਲ ਕੀ ਆ ਉਹਨਾਂ ਦਾ ਵਿੱਚ?
ਰੋਲ ਉਹਨਾਂ
ਜਿਹੜਾ ਇਲਾਜ ਤੋਂ ਤੋਂ ਪੈਸੇ ਵੱਧ ਲਏ ਆ ਕੀ ਚੱਕਰ ਕੀ ਆ ਉਹਨਾਂ ਦਾ?
ਹਾਂਜੀ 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 ਪੈਸੇ ਮੰਗ ਦੀ ਮੰਗ ਕੀਤੀ ਜਾਂਦੀ ਹੈ ਸਾਤੋਂ ਜੀ। ਜਦੋਂ ਛੁੱਟੀ ਦਾ ਟਾਈਮ ਛੁੱਟੀ ਮੈਂ ਲੱਗੇ ਜੀ ਮੇਰੇ ਫਾਦਰ ਸਾਹਿਬ ਨੂੰ ਤਾਂ ਕਹਿੰਦੇ ਵੀ ਸਾਨੂੰ ਇਹਦੇ ਪੈਸੇ ਭਰੋ ਜੀ।
ਠੀਕ ਆ ਜੀ। ਤੇ ਉਸ ਤੋਂ ਬਾਅਦ ਫਿਰ ਤੁਸੀਂ ਕੰਪਲੇਂਟ ਕਾਹਦੇ ਤੇ ਕੇ ਆਏ ਹੁਣ ਤੁਸੀਂ ਐਸਐਸਪੀ ਦਫ਼ਤਰ ਦੇ?
ਅਸੀਂ SSP ਸਾਹਿਬ ਦਫ਼ਤਰ ਦੇ ਵੀ ਸਾਡਾ ਕੋਈ ਸੁਣਵਾਈ ਕੀਤੀ ਜਾਵੇ ਜੀ।
ਅੱਛਾ ਜੀ ਨਹੀਂ ਤੁਹਾਨੂੰ ਕੀ ਲੱਗਦਾ ਵਾ ਵੀ ਮਤਲਬ ਜਿਹੜੇ ਦਲਾਲ ਸਿਵਲ ਹਸਪਤਾਲ ਤੋਂ ਲੈ ਕੇ ਜਾਂਦੇ ਆ ਉਹ ਡਾਕਟਰ ਨਾਲ ਰਲੇ ਹੋਏ ਆ?
ਹਾਂਜੀ ਡਾਕਟਰ ਨਾਲ ਰਲੇ ਹੋਏ ਜੀ।
ਅੱਛਾ ਜੀ।
ਡਾਕਟਰ ਨਾਲ ਪ- ਜਸਵੀਰ ਸਿੰਘ ਤੇ ਪ੍ਰੀਤਮ ਸਿੰਘ ਤੇ ਡਾਕਟਰ ਗੋਇਲ ਵੀ ਰਲੇ ਹੋਏ ਜੀ।
ਅੱਛਾ ਜੀ ਤੁਹਾਨੂੰ ਮਤਲਬ ਉੱਥੇ ਸਿਵਲ ਹਸਪਤਾਲ ਜਾ ਕੇ ਕੌਣ ਮਿਲਿਆ ਸੀ? ਜਸਵੀਰ ਸਿੰਘ ਮਿਲਿਆ ਸੀਗਾ?
ਜ- ਜਸਵੀਰ ਸਿੰਘ ਮਿਲੇ ਜੀ ਜਸਵੀਰ ਸਿੰਘ ਤੇ ਪ੍ਰੀਤਮ ਸਿੰਘ ਤੋਂ ਧੱਕੇ ਨਾਲ ਸਾਨੂੰ ਇੱਧਰ ਲੈ ਕੇ ਆ ਗਏ ਸਿਮਾ ਦੇ ਵਿੱਚ ਦਾਖਲ ਕਰਵਾਉਣਾ ਸੀਗਾ ਜੀ ਨਹੀਂ ਸਫਾ
ਉਹ ਤਾਂ ਚਲੋ ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਰਾਜੀਨਾਮਾ ਹੋ ਗਿਆ ਤੁਹਾਡੇ ਤੋਂ ਬਾਹਰੋਂ ਇਲਾਜ ਕਰਾ ਦਿੰਦੇ ਆ ਸਿਵਲ ਹਸਪਤਾਲ 'ਚ ਇਲਾਜ ਹੁੰਦਾ ਨਹੀਂ ਸੀਗਾ?
ਹਾਂਜੀ ਹਾਂਜੀ ਧੱਕੇ ਨਾਲ ਸਿਮਲ ਦੇ ਵਿੱਚ ਹੁੰਦਾ ਸੀਗਾ ਜੀ।
ਅੱਛਾ ਫਿਰ ਤੁਸੀਂ ਉੱਥੇ ਕਾਹਤੋਂ ਨਹੀਂ ਕਰਾਇਆ?
ਸਰ ਉਹ ਲ- ਵਾਪਸ ਲਿਆਏ ਸਾਨੂੰ ਜਸਵੀਰ ਸਿੰਘ ਤੇ ਤੇ ਪ੍ਰੀਤਮ ਸਿੰਘ ਜੀ।
ਅੱਛਾ ਜੀ
ਇਹ ਦੋਨੇ ਰਲੇ ਸੀਗੇ।
ਦੋਨੇ ਰਲੇ ਹੋਏ ਸੀਗੇ ਤੇ ਪਰ ਹਾਂਜੀ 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 ਕਾਰਵਾਈ ਹੋ ਗਈ ਵੀ ਇਹ ਤੇ ਪਰਚਾ ਹੋ ਜਾਊਗਾ ਜੀ।
ਉਹ ਕਹਿੰਦੇ ਹੋਣੇ ਵੀ ਉੱਥੇ ਕਾਰਵਾਈ ਹੋ ਗਈ ਹੈ ਨਾ ਅੱਛਾ ਜੀ ਤੁਸੀਂ ਫਿਰ ਪੁਲਿਸ ਕਾਰਵਾਈ ਨਹੀਂ ਕੀਤੀ ਕੋਈ ਵੀ?
ਪੁਲਿਸ ਕਾਰਵਾਈ ਉਸ ਤੋਂ ਬਾਅਦ ਅਸੀਂ ਰਿਪੋਰਟ ਦਿੱਤੀ ਜੀ ਚੌਂਕੀ ਦਿੱਤੀ ਸੀਗੀ ਜੀ।
ਅੱਛਾ ਜੀ।
ਹੁਣ SSP ਸਾਹਿਬ ਦੇ ਆਏ ਆ ਜੀ।
ਮਤਲਬ ਤੁਹਾਨੂੰ ਇਹ ਲੱਗਦਾ ਵੀ ਤੁਹਾਡੇ ਕਾਰਡ 'ਚੋਂ ਪੈਸੇ ਵੀ ਕੱਢੇ ਗਏ ਆ ਤੇ ਤੁਹਾਡੇ ਤੋਂ ਪੈਸੇ ਵੀ ਲਏ ਗਏ ਆ ਤੇ ਉੱਥੇ ਫਿਰ ਡਾਕਟਰ ਦਾ ਕੀ ਹੋਇਆ ਦੁਬਾਰੇ?
ਹਾਂਜੀ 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 ਹਾਂਜੀ
ਜਿਹੜਾ ਅਹ, ਡਾਕਟਰ ਗੋਇਲ ਆ ਉਹਦੇ ਕੋਲ ਉੱਥੇ ਦਫ਼ਤਰ ਉਹਨਾਂ ਨੇ 2500 ਰੁਪਇਆ ਮੰਗੇ ਸੀਗੇ
ਦਫ਼ਤਰ ਦੇ ਵਿੱਚ ਗਏ ਸੀ ਸਾਨੂੰ ਬੁਲਾਇਆ ਗਿਆ ਜੀ ਉੱਥੇ ਸਾਨੂੰ ਉੱਚਾ ਨੀਵਾਂ ਬੋਲੇ ਜੋ ਵੀ।
ਕਿਹਨੇ ਬੋਲਿਆ ਉੱਚਾ ਨਹੀਂ ਮੈਂ ਅੱਛਾ ਕੀ ਧਮਕੀ ਦਿੱਤੀ ਤੁਹਾਨੂੰ?
ਦੀਪ ਗੋਇਲ ਜੀ। ਡਾਕਟਰ ਦੀ ਹਾਂਜੀ ਦੀਪ ਗੋਇਲ ਤਾਂ ਕਹਿੰਦੇ ਕਹਿੰਦੇ ਵੀ ਮੇਰੇ ਕੈਮਰੇ ਤੇ ਚਲੋ ਵੀ ਅਸੀਂ ਕਿਹੜਾ ਕਿਹੜਾ ਆਪ ਆਏ ਹਾਂ ਜੀ ਸਾਨੂੰ ਨਰਸ ਨੇ ਬੁਲਾਇਆ ਤਾਂ ਅਸੀਂ ਤਾਂ ਹੀ ਗਏ ਨਾ ਕੈਮਰਾ ਸਾਹਿਬ ਤੇ
ਕਾਹਦੀਆਂ? ਅੱਛਾ ਜੀ। ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਸਾਡੇ ਫਾਦਰ ਸਾਹਿਬ ਦਾ ਇਲਾਜ ਸਹੀ ਹੋ ਜਾਏ ਤੇ ਸਾਨੂੰ ਇਨਸਾਫ ਮਿਲ ਜਾਏ ਜੀ।
ਅੱਛਾ ਜੀ ਇਲਾਜ ਹਜੇ ਪੂਰਾ ਹੋਇਆ ਨਹੀਂ ਉਹਨਾਂ ਦਾ?
ਅੰਨਾ ਜੀ।